ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰਕੇ ਫੋਲੋ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਗਾਹਾਂ ਸ਼ੇਅਰ ਕਰ ਦਿਓ। ਤੁਹਾਨੂੰ ਅੱਜ ਦੱਸਾਂਗੇ ਫ੍ਰੀ ਦੇ ਵਿੱਚ ਤੁਸੀਂ ਆਪਦੀਆਂ ਗਾਵਾਂ ਮੱਝਾਂ ਦਾ ਜਿਹੜਾ ਲੇਵਾ ਆਪਦੇ ਘਰ ਦੇ ਵਿੱਚ ਕਿਵੇਂ ਵਧਾ ਸਕਦੇ ਹੋ, ਨਾ ਕੋਈ ਟੀਕਾ, ਨਾ ਕੋਈ ਦਵਾਈ। ਇਹ ਦਵਾਈਆਂ ਸਾਰੀਆਂ ਤੁਹਾਡੇ ਘਰਾਂ ਦੇ ਵਿੱਚ ਹੀ ਮਿਲ ਜਾਣਗੀਆਂ। ਤਾਂ ਵੀਡੀਓ ਨੂੰ ਥੋੜ੍ਹਾ ਜਿਹਾ ਦੇਖਿਓ ਤੇ ਸਮਝੋ ਕਿ ਤੁਹਾਨੂੰ ਕੀ ਕੀ ਦੱਸ ਰਿਹਾ ਫ੍ਰੀ ਦੇ ਵਿੱਚ ਜਾਣਕਾਰੀਆਂ ਵਾਸਤੇ। ਸਭ ਤੋਂ ਪਹਿਲਾਂ ਵੀਰੋ ਲੈਣਾ ਤੁਸੀਂ ਚੁਕੰਦਰ, ਦੂਜਾ ਹੈਗਾ ਆਂਵਲਾ, ਤੀਜਾ ਹੈਗਾ ਵੀਰੋ ਐਲੋਵੀਰਾ। ਇਹ ਵੀਰੋ ਤੁਸੀਂ ਅੱਧਾ ਅੱਧਾ ਕਿੱਲੋ ਤਿੰਨੇ ਚੀਜ਼ਾਂ ਲੈਣੀਆਂ ਨੇ ਤੇ ਇਹਦਾ ਵੀਰੋ ਚੰਗੀ ਤਰ੍ਹਾਂ ਜੂਸ ਬਣਾ ਲਿਓ। ਉਸ ਤੋਂ ਬਾਅਦ ਡੇਲੀ ਵੀਰੋ 100 ml 50 gram ਨੂਣ ਵਿੱਚ ਮਿਲਾ ਕੇ ਤੇ 200 ਗ੍ਰਾਮ ਦਲੀਆ ਮਿਲਾ ਕੇ ਪਿੰਨੀਆਂ ਬਣਾ ਕੇ ਵੀਰੋ ਸੂਣ ਤੋਂ 45 ਦਿਨ ਪਹਿਲਾਂ ਸਟਾਰਟ ਕਰ ਦਿਓ। ਤੁਹਾਡੀ ਗਾਂ ਮੱਝ ਦਾ ਜਿਹੜਾ ਥਣ ਵਗੈਰਾ ਵਿੰਗਾ ਟੇਢਾ ਵੀ ਹੈ ਜਾਂ ਤੁਹਾਡੀ ਗਾਂ ਮੱਝ ਦਾ ਜਿਹੜਾ ਲੇਵਾ ਨਹੀਂ ਬਣ ਰਿਹਾ, ਉਹ ਵੀ ਪ੍ਰੋਪਰ ਸਹੀ ਹੋ ਜੂ। ਤੇ ਜਿੱਥੇ ਤੁਹਾਡੀ ਗਾਂ ਮੱਝ ਦੇ ਥਣ ਵਗੈਰਾ ਬੰਦ ਨੇ ਪਹਿਲੇ ਸੂਏ 'ਚ, ਦੂਜੇ ਸੂਏ 'ਚ ਵੀਰੋ ਉਹ ਖੁੱਲ੍ਹਣ ਦੇ ਕਾਰਗਰ ਵੀ ਹੋ ਜਾਣਗੇ। ਇਹੋ ਜਿਹੀਆਂ ਜਾਣਕਾਰੀਆਂ ਵਾਸਤੇ ਪੇਜ ਨੂੰ ਫੋਲੋ ਕਰਕੇ ਸ਼ੇਅਰ।